ਉਹ ਭੈਣ ਚੋ, ਉਹ ਘਾਹ ਵਾਲੀ ਗਰਾਊਂਡ, ਉਹ ਘਾਹ ਵਾਲੀ ਗਰਾਊਂਡ 'ਚ ਸਹੁੰ ਖਾਣ ਵਾਲਾ ਸਹੁੰ ਖਾਈ ਜਾਂਦਾ ਉਹ।
ਚੱਲ ਇਹਨੂੰ ਜਿੱਦਾਂ ਭੈਣ ਚੋਦਾ ਬੁੰਡ ਦੇਣੀ ਦੇ ਕਿੱਦਾਂ ਦੇਣੀ ਤੂੰ ਭੈਣ ਚੋਦਾ ਲੈ ਜਾ ਮੈਂ
ਇਹ ਆ ਮੇਨ। ਤੂੰ ਨਿਆਣੇ ਮਰਾਉਣੇ ਆ।
ਵਲੌਗਿੰਗ।
ਉਹ ਭੈਣ ਚੋਦਾ ਮੇਰਾ ਫੋਨ ਭੱਜ ਜਾਣਾ,
ਆ
ਨਹੀਂ।
ਮੇਰਾ ਫੋਨ ਨਾ ਬਣਾ ਦੇ।
ਓਏ ਇਹਨੂੰ ਭੈਣ ਚੋਦ ਕਮਲੇ, ਓ ਕਮਲੇ ਇਹਨੂੰ ਘਰ। ਓ ਬਾਬੇ ਖੜ ਜਾ ਯਾਰ।
ਜੇ ਮੇਰਾ ਫੋਨ ਭੱਜਿਆ ਮੈਂ ਤੇਰੀ ਫੋਨ ਪਾੜ ਦੇਣੀ।
ਨਹੀਂ, ਨਹੀਂ ਜਾਂਦਾ ਕੁਛ।
ਓ ਯਾਰ ਕਾਹਦੇ ਤੂੰ ਘੂਸੀਆਂ ਭੋਰੀ ਜਾਂਦਾ? ਹਰ ਵਾਰ ਸਾਡੇ ਤੇਰੀ ਆ। ਨਹੀਂ ਗੱਲ ਦੀ ਲੰਨ ਹੋਈ ਹੁਣ ਇੱਧਰ ਹੋਣੀ ਯਾਰ। ਤੂੰ ਯਾਰ ਫੋਨ ਬਣਾ ਲੈਣਾ ਭੈਣ ਚੋਦਾ, ਹੱਕ ਦੀ ਗੱਲ।
ਉਹ ਫੋਨ ਮੇਰਾ ਆ।
ਚੱਲ ਚੱਲ ਯਾਰ, ਆ ਦਾ ਭੈਣ ਚੋ ਫੇਰ ਤੂੰ ਸਾਲਿਆ ਕਮੀਜ਼ ਲਾ ਲਾ ਥੱਲੇ ਮਰਾਸੀਆ। ਉਹ ਬੰਗੜ ਖੜ ਜਾ।
ਜੰਪ ਵਾਲੀ, ਜੰਪ ਵਾਲੀ।
ਉਹ ਭੈਣ ਚੋ ਸਿੱਧੀ ਹੋ ਜਵੇ ਬੋਡੀ ਯਾਰ।
ਚੱਲ ਚੱਲ ਸਾਲ ਕੋੜੇ।
ਉਹ ਕੁੜੇ ਭੈਣ ਚੋਦਾ ਉਹ ਸਹੀ ਦਾ ਹੈ ਸਾਲਿਆ ਹੁਣ ਮੈਂ ਨਹੀਂ ਆਉਣਾ। ਉਹ ਪਿੱਛੇ ਰਹਿ ਸਾਲਿਆ, ਪਿੱਛੇ ਰਹਿ। ਭੈਣ ਚੋਦ ਬਾਹਰ ਮਾਰਨਾ ਫੁੱਦੂ ਗੱਲ ਆ। ਹੁਣ ਭੈਣ ਚੋ ਸਰਵਿਸ ਵਾਲਾ ਬਣ ਦਵੇ ਇੱਥੇ ਦੇਖੀ ਪੁਆਇੰਟ ਆਉਂਦਾ ਤੀਰ ਤੂੰ ਭੈਣ ਦਾ
ਭੈਣ ਦਾ ਯਾਰ ਵੱਡਾ ਬਲੌਗਰ ਸਾਲਾ। ਇੱਧਰ ਭੈਣ ਚੋ ਸਿਰ ਧੜ ਦੀ ਬਾਜੀ ਲੱਗੀ ਆ।
ਓ ਯਾਰ ਕੀ ਗੱਲ ਹੈ ਯਾਰ ਜੰਬਲ ਭਾਈ?
ਉਹ ਇੱਧਰ ਸਾਈਡ ਦੇ ਨੇਕੇ ਉਹਨਾਂ ਵੱਲ। ਵੇ ਰੋਕੋ।
ਰੋਕੋ ਰੋਕੋ ਰੋਕੋ।
ਉਧਰ ਬਣਾਤੀ ਆ।
ਹਾਏ ਹਾਏ।
ਇੰਨੇ ਰੋਲ ਮਾਰਿਆ ਭੈਣ ਚੋ ਝੂਠ ਬੋਲਦਾ, ਝੂਠ ਨਹੀਂ ਬੋਲਿਆ।
ਆ ਜਿੱਤਣੀ ਆਪਾਂ, ਆ ਬਾਲ ਜਿੱਤਣੀ ਆ।
9 11 ਆ।
ਓਏ 9 11 ਹੋ ਗਏ ਸੀੜੇ ਹੋ ਗਿਆ।
ਆ ਮਾੜੀ ਗੱਲ ਆ, ਪੰਕੂ ਬਾਹਰ ਕਰਤਾ।
ਚੱਲ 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 ਚੱਲ। ਉੱਥੇ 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 ਉੱਥੇ। ਤੇਰਾ ਏਦਾਂ ਦੇ ਚੱਕੀ ਜਾਣੀ ਉਹਦੀ।
ਸਹੀ ਆ, ਸਹੀ ਆ।
ਹੁਣ ਜਾਵੇ ਚੋੜ ਜਾ। ਉਹ ਨਾ ਨਾ
ਬਾਹਰ ਡਾਂਸਰ ਆ ਭੈਣ ਦਾ ਯਾਰ। ਆ ਰਿਹਾ, ਆ ਰਿਹਾ, ਆ ਰਿਹਾ।
ਦਮ ਰੱਖਦੇ ਉਦਾਂ ਜਿੱਤੋ। ਆ ਕਿਹੜੀ ਭੈਣ ਚੋਦ, ਕਿਹੜੀ ਘੁੱਸੀ ਹੋਈ?
ਕਹਿ ਦਿੰਦਾ, ਕਹਿ ਦਿੰਦਾ ਮੈਂ।
ਮਿਠਨ ਚੱਕਰਵਰਤੀ ਕਹਿੰਦਾ ਮਾਇਆ ਡਾਲ ਦੇ।
ਮਾਇਆ ਭੈਣ ਚੋਦ ਅੱਗੇ 23 ਰੁਪਏ ਰਹਿ ਗਏ। ਮਾਇਆ ਫੜ, ਮਾਇਆ
ਉਹਦਾ ਚੱਕ ਨਹੀਂ। ਸੰਨਾਟਾ।
ਉਹ 20 ਲਈ ਕੈਮਰਾ ਜਾਂ ਮੈਂ ਬਣਾਉਣਾ ਇਹਦੀ। ਇਹ ਭੈਣ ਚੋ ਇੱਕ ਮੈਚ ਵੀ ਨਹੀਂ ਕਿ ਘੂਸੀ ਸਾਰੇ ਮੈਚਾਂ 'ਚ ਇਹਦੇ ਵਿੱਚ ਜਿੱਤੀ ਆ।
ਭਾਈ ਘੂਸੀਆਂ ਰੋੜਦਾ ਆ।
ਇਹ ਮੇਰਾ ਪੁੱਤ ਆ।
ਚੂਪਾ ਭਾਈ ਘੂਸੀਆਂ ਰੋੜੀ ਜਾਂਦਾ ਆ, ਇਹਨੂੰ ਬਾਹਰ ਬਣਾਓ।
ਤੂੰ ਵੀਡੀਓ ਚ ਆਉਣਾ ਸਾਲੇ, ਮੂਹਰੇ ਚੱਲ ਜਾਵੀਂ ਤੇ ਟੱਪਣ ਡਿਆ। 20 23 ਯਾਰ, ਓਏ 20 23 ਇੰਦਲ।
ਚੂਪਾ ਜਿੱਤ ਗਿਆ, ਚੂਪਾ।
ਤਿਤਲੀ ਮੈਨੂੰ ਉੜਤੀ ਫਿਰ ਹੁਣ।
ਆਪਦਾ ਮੂੰਹ
ਨਾ ਭੈਣ।
ਓਏ ਚਾਚਾ,
ਨੰਬਰ ਆਇਆ ਸਾਡੀ ਟੀਮ ਦਾ, ਜਿੱਤਦੇ ਪਏ ਆ ਬ੍ਰੋ।
ਲੱਗੇ।
ਬਹੁਤ ਤਨਾ ਤਨੀ ਦਾ ਮਾਹੌਲ ਬਣ ਚੁੱਕਾ ਆ, ਕਹਿੰਦੇ ਐਨ ਪੂਰੇ ਜੂਪਾ ਔਨ ਸਰਵਿਸ।
ਇੱਧਰ ਦੀ ਬਣਾ ਥੱਲੇ। ਚੱਕ ਕੋਮਲ, ਚੱਕ ਕੋਮਲ, ਚੱਕ। ਮੇਰਾ ਬਾਲ ਆ ਆਪਣੇ ਭੈਣ। ਓਏ
ਉਹ ਲਾਈਟ ਬੰਦ ਹੋ ਗਈ ਦੁਬਾਰਾ ਜਰਾ।
ਕੋਈ ਨਾ।
ਗਾਇਸ, ਅਸੀਂ ਜਿੱਤਦੇ ਪਏ ਆ।
ਆਪਣੇ ਆਪਣੇ ਇੱਕ ਅੱਧਾ ਬੰਦਾ ਹੋਰ ਖੜੇ ਕਰ ਲੋ। ਬਣ ਗਿਆ, ਬਣ ਗਿਆ ਕੰਮ, ਬਣ ਗਿਆ, ਬਣ ਗਿਆ। ਭੰਗੜਾ ਤੇਰੀ ਭੈਣ ਨੂੰ।
ਵਾਓ।
ਉਹ ਲੱਡੂ ਹੌਲੀ ਹੌਲੀ, ਲੱਡੂ ਹੌਲੀ। ਇੱਕ ਰਹਿ ਗਿਆ, ਇੱਕ ਰਹਿ ਗਿਆ, ਉਹ ਇੱਕ ਰਹਿ ਗਿਆ, ਗੇਮ ਬਾਹਰ ਆ।
ਬਾਈ ਗੇਮ ਬਾਹਰ।
ਓਏ ਸੌਂ ਜਾ, ਓਏ ਸੌਂ ਜਾ। ਤੇਰਾ ਤੇਰਾ ਤੇਰਾ।
ਉਹ ਚੱਕ ਲੈ ਭੈਣ ਚੋਦਾ ਗੁੱਟ ਚੁੱਕੇ ਵਾਲਿਆ।
ਭੈਣ ਚੋ ਸਾਰੀ ਗੇਮ ਬਰੋਬਰ ਕਰਾ ਦੀ। ਆ ਗਿਆ ਨੰਬਰ। ਉਹ ਤੇਰੀ ਮਾਂ ਦੀ ਲੰਨ ਦਾ।
ਉਹ ਚੇਂਜ ਹੋ ਗਈ। ਜਾ ਬਾਬਾ ਜੀ।
ਆ ਆਖਰੀ ਪੁਆਇੰਟ ਦਾ ਤਾਂ ਬਾਨਾ ਚਾਹੀਦਾ। ਚਲੋ ਚਲੋ, ਜਿੱਤ ਗਏ। ਚੱਲ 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 ਚੱਲ, ਬਣ ਗਈ ਤੁਹਾਡੀ ਬਾਤ। ਭੈਣ ਚੋਦਾ ਨੇ ਕੇ ਮਰਜੀ ਚੱਲ। ਚੋਲਾ ਵੀ ਹੈਗਾ ਇੱਥੇ ਦਿਖਾਉਂਦੇ ਆ।
ਤੇਰਾ ਹੀ ਆ, ਤੇਰਾ ਹੀ ਆ, ਤੇਰਾ ਹੀ ਆ। ਸਾਲਿਆ
ਅਭੀ ਖਤਮ ਹੋ ਗਿਆ ਗੇਮ।
ਚੱਲ ਚਲੀਏ। ਆਖਰੀ ਪੁਆਇੰਟ ਦੇ ਨਾਲ ਜਿੱਤਦੇ ਹੋਏ ਮੈਂ ਹੀ ਜਿਤਾਇਆ। Thank you, ਧੰਨਵਾਦ ਬਹੁਤ ਬਹੁਤ। ਆ ਕੋਕ ਦੀ ਸ਼ਰਤ ਲੱਗੀ ਆ। ਕੋਕ ਦੀ ਸ਼ਰਤ ਦੇ ਮੇਰੇ ਵੀਰਿਓ ਬਹੁਤ ਹੀ ਜ਼ਿਆਦਾ ਮੁਕਾਬਲਾ ਤਪਿਆ ਪਿਆ, ਮੈਚ ਤਪਿਆ। Cameraman change.
ਉਹ ਮੈਨੂੰ ਜ਼ਿਆਦਾ ਨੈਟ ਤੇ ਬਾਲ ਸੱਟੇ ਕੋਈ ਨੱਪ ਲੈਣਾ ਉਹਨੇ। ਪਿੱਛੇ ਸੱਟੇ ਤਾਂ ਸੱਸਾਂ।
ਆ ਤੋਤੋ ਫੜੀ ਉੱਤੇ।
ਚੱਲ ਚੱਲ ਚੱਲ
ਛੱਡ ਦੇ, ਛੱਡ ਦੇ। ਤੇਰਾ ਤੇਰਾ। ਉਹ ਨਹੀਂ, ਮੈਂ ਹੈਗਾ।
ਫੋਨ ਫੜਾਈ ਥੱਲੇ ਸਾਰੇ ਫੋਨਾਂ ਥੱਲੇ।
ਛੱਡ ਦੇ। ਮਰ ਗਏ, ਮਰ ਗਏ, ਮਰ ਗਏ।
ਅੰਦਰ ਭਾਈ ਇਧਰਲੇ ਪਾਸੇ ਦੂਜੇ ਖੋਲ।
ਓਏ ਇੰਨਾ ਇੰਨਾ, ਓਏ ਓਏ ਇੰਨਾ ਵਾ ਭਰਾਵਾ, ਬਾਲ ਇੰਨਾ।
ਓ ਕਾ ਬਾਲ ਮਾਰਾ ਰੇ, ਕਿੱਦਾਂ ਵੇ? ਵਿਚਾਰ ਤਾਂ ਪੇਸ਼ ਕਰੋ ਆਪਣੀ। ਸੋ ਸਾਡੇ ਸੁਖਪਾਲ ਭਾਜੀ ਵੀ ਪਹੁੰਚ ਚੁੱਕੇ ਨੇ। ਹੋਰ ਹੋਰ ਭਾਜੀ। ਸੋ ਕਹਿੰਦੇ ਪੁਆਧੇ ਦੇ ਟੀਮ ਦੇ ਮੁੰਡੇ ਦੀ ਬਹੁਤ ਖਤਰਨਾਕ ਸਰਵਿਸ, ਸਾਬੀ ਔਨ the service. ਲੈ ਚੱਕ।
ਮੱਖਣ ਦਾ ਮੁੰਡਾ।
ਸੱਭਿਆਚਾਰਕ ਗਾਲਾਂ ਕੱਢਿਆ ਕਰੋ।
ਤੇਰੀ ਮਾਂ ਦੇ ਮੁਕੱਦਰਾਂ ਚ ਤੀਰਥ ਯਾਤਰਾ।
ਹਾਂ, that one, that one, that one, that's ਇਦਾਂ ਇਦਾਂ ਦੀਆਂ ਕਿਊਟ ਕਿਊਟ ਗਾਲੀਆਂ ਕੱਢਿਆ ਕਰੋ।
ਬੈਠ ਲੈਣ ਦੇ, ਬੈਠ।
ਹੋਰ ਕੀ।
ਇਹਨੂੰ ਪੁੱਛ।
ਬੇਇੱਜ਼ਤੀ ਕਰਾਈ ਜਾਂਦੇ ਆ।
ਹਰੇਕ ਵਾਰੀ ਬੰਗੜ ਦੇ ਗਲ ਪੈਂਦੇ ਲੈਣ ਨਹੀਂ ਪੈਂਦਾ। ਸਾਲਿਆ ਪੁੱਠੀ ਕਰਕੇ ਬਹਿ,
ਸਾਲਾ ਪੁੱਠੀ ਕਰਕੇ ਬਹਿ। ਉਹ ਗਿਆਨੀ ਨੂੰ ਕਹਿੰਦੇ ਲੈ ਲੈਣ ਤੇ ਨਹੀਂ ਬਹਿੰਦਾ।
ਉਹ ਬਾਹਰ ਆਓ ਯਾਰ।
ਓ ਸੋ ਜਿੱਦਾਂ ਕਿ ਹੁਣੀ ਹੁਣੀ TALWAN ਦੇ ਖਿਡਾਰੀ ਦੀ ਬੇਇੱਜ਼ਤੀ ਹੁੰਦੀ ਹੋਈ, ਕਿਉਂਕਿ ਸਰਵਿਸ ਬਾਹਰ ਮਾਰ ਦਿੱਤੀ ਆ, ਤੇ ਇਸ ਗੱਲ ਦਾ ਲਾਭ ਪੁਆਧੜਿਆਂ ਦੀ ਟੀਮ ਦੇ ਮੈਂਬਰ ਬਹੁਤ ਬਹੁਤ ਉਚੇਚ ਤੌਰ ਤੇ ਮਨਾ ਰਹੇ ਨੇ।
ਉਹ ਨੰਬਰ ਕਿੰਨੇ ਆ?
ਸੋ ਕੁੱਕੂ ਜੀ ਦੀ ਇੱਕ ਹੋਰ ਖਤਰਨਾਕ ਸਰਵਿਸ ਜਿਹੜੀ ਕਿ ਬਾਹਰ ਜਾਂਦੀ ਜਾਂਦੀ ਬਚ ਗਈ।
ਕੁੱਕੂ ਤੂੰ ਚੱਕ ਦੇ। ਉਹਨਾਂ ਨੇ ਧੂਣਾ ਵੀ ਦੇਖੀ ਕਿੱਦਾਂ।
ਕਹਿੰਦੇ ਕਮਾਂਡੋ ਏ। ਸੋ ਜਿੱਦਾਂ ਕਿ ਗਾਇਸ ਆਪ ਸਾਨੂੰ ਪਤਾ ਹੀ ਆ ਕਿ ਇੱਧਰ ਮੈਚ ਲੱਗਾ ਪਿਆ ਤੇ ਉੱਧਰ ਹੈਲ ਪਈ ਹੋਈ ਆ। ਹਣਾ ਅੱਧੀ ਰਾਤ ਇਹ ਰੱਬ ਦਾ ਜੀ ਆ, ਇਹ ਰੱਬ ਦਾ ਜੀ ਆ।
ਠੀਕ ਠੀਕ
ਲੈ ਮਿੱਤਰੋ, ਮੌਕੇ ਦੀ ਕੀ ਹੁੰਦੀ ਆ, ਹਾਰ ਜਿੱਤ ਨਹੀਂ, ਫੈਸਲੇ ਦੀ ਕਬੱਡੀ। ਸੱਚ ਤਾਂ ਵਾਲੀਬਾਲ ਆ, ਇਹਦਾ ਵਾਲੀਬਾਲ ਆ ਯਾਰ।
ਉਹ ਨੰਦੂ ਨੂੰ ਮਿਲਾ ਕੇ ਤੂੰ ਲੈਣਾ ਪਾਉਣ ਨੂੰ ਬੰਦਾ ਰੱਖਿਆ ਇਹ।
ਏ ਏ ਆ ਯੈਸ ਯੈਸ, ਗੇਮ ਬਾਲ ਹੋ ਗਿਆ ਮੁੰਡਿਓ, ਗੇਮ ਬਾਲ।
ਨਹੀਂ ਚੇਂਜ ਹੋਈ। ਸੋ ਰੁਕਾਵਟ ਦੇ ਵਿੱਚ ਖੇਦ ਆ ਕਿ ਮੇਰੇ ਵੀਰੋ ਇੱਧਰ ਦਰਸ਼ਕਾਂ ਦੇ ਵਿੱਚ ਬਹੁਤ ਉਤਸ਼ਾਹ ਹੋ ਰਿਹਾ ਵਾ।
150 ਦਾ ਨੁਕਸਾਨ ਕਰਦਾ।
ਇਹ ਆਪਣਾ ਹੀ ਮੈਚ ਚਲਾਈ ਫਿਰਦੇ ਆ।
ਉਹ ਬੰਦ
ਇਹ ਹੋ
ਤੇਰੀ ਭੈਣ ਨੂੰ। ਓਏ ਉਹ ਮੈਂ ਪਹਿਲਾਂ 150 ਰੁਪਇਆ ਦੇ ਨੰਨੂ ਵਾਂਗੂ ਲੈਣ ਵਾਲੀ।
ਸੋ ਜਿੱਦਾਂ ਕਿ ਪਵਾਦੜਿਆਂ ਵੱਲੋਂ ਸਰਵਿਸ ਹੋ ਚੁੱਕੀ ਆ ਕਿ ਉਹ ਐਂਡਲਾ ਨੰਬਰ ਆ।
ਪਾਲਣਿਆਂ ਨਾਲੋਂ।
ਓ ਕਹਿੰਦੇ ਸ਼ਾਨਦਾਰ ਹਾਰ ਹੋਈ ਆ ਤੇਰੀ ਭੈਣ ਨੂੰ। ਮੈਨੂੰ ਵਿਊ ਲੈਣ ਦੇ। ਉਹ ਸਟੂਲਾ ਮਿਲ ਗਿਆ। ਉਹ ਪਾਜੀ ਆਪਣਾ ਸਟੂਲਾ ਲੈ ਜਾਓ, ਪਾਜੀ ਸਟੂਲਾ ਲੈ ਜਾਓ ਆਪਣਾ।
ਚਲੋ ਚਲੋ ਯਾਰ, ਉਹ ਜੱਗੀ ਦਾ ਮੂੰਹ ਦਿਖਾ ਦੇ ਵਿਚਾਰਾ ਪਿੱਛੇ ਪਿੱਛੇ ਘੁੰਮੀ ਜਾਂਦਾ।
ਸੋ ਜਿੱਦਾਂ ਕਿ ਆਪਾਂ ਸਾਰੇ ਪਲੇਅਰਾਂ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ, ਇਹ ਪਲੇਅਰ ਆ ਸਾਲੇ।
ਹਾਂਜੀ।
ਸੋ ਜਿੱਦਾਂ ਕਿ ਪਵਾਰਿਆਂ ਦੀ ਟੀਮ ਬਹੁਤ ਉਤਸ਼ਾਹ ਭਰਿਆ,
ਬੀਚ ਵਾਲੀਬਾਲ ਬਣਾਇਆ ਵੰਡ ਪਾੜ ਗਈ।
ਵਿੱਚ ਵਿੱਚ ਲਾਈਨ ਭੁੱਲੀ ਜਾਂਦੀ ਆ। ਉਹ ਸਾ ਤੂੰ ਸਾਲੇ ਤਲ ਬਣਦਾ।
ਕੱਲ ਹੀ ਪਾਈ।
ਆਜੋ ਗਾਇਸ, ਕਹਿੰਦੇ ਹੁਣ ਦੇਸੀ ਪੰਜਾਬੀ ਮੁੰਡੇ ਮੈਦਾਨ ਦੇ ਵਿੱਚ ਉਤਰਨਗੇ। ਲੱਡੂ ਦੀ ਬੋਰਡ ਬਣੋ, ਚਲੋ।
ਉਹ ਭੈਣ ਚੋਦਾ ਘੰਟਾ ਹੋ ਗਿਆ ਖੜਿਆਂ ਨੂੰ, ਤੂੰ ਆਉਣ ਲੱਗਾ।
ਇਹ ਆ ਸਾਡੇ ਕੈਪਟਨ,
ਭੈਣ ਚੋਦਾ ਹੋਰ ਬੁਣ ਦੇ ਦੀਏ ਤੇ ਬੁੰਡ ਪਾਟੀ ਪਈ ਆ ਫੁੱਦੀ ਦਾ, ਗਾਲ ਨਹੀਂ
ਗਾਲ ਨਹੀਂ ਕੱਢਣੀ ਯਾਰ।
ਸਾਰੇ ਤੇਜ਼ੀ ਆ।
ਕੱਢਣੀ।
ਲੈ ਜੂਪਾ ਮੇਰੇ ਤੋਂ ਫੋਨ ਖੋ ਜਾਂਦਾ, ਮੈਂ ਤੋਂ ਮੰਗ ਲੈਣਾ, ਮੈਂ ਉਦੀ ਦੇ ਦੇਣਾ ਸੀ ਭਰਾ ਆ।
ਉਹ ਲੈ ਆ ਗੱਲ ਹੋ ਗਈ।
ਓ ਯਾਰ ਇਹ ਇਹਨਾਂ ਨੂੰ
ਲੈ ਵੀ ਜੁੱਬਾ ਬੈਕ ਇਨ ਗੇਮ। ਇਹਨੇ ਜਾਣਾ ਇਸ ਤੋਂ ਬਾਅਦ ਮੈਂ ਜਾਣਾ, ਤੇ ਤੋਂ ਬਾਅਦ ਮੈਂ ਜਾਣਾ। ਸਾਲੇ ਇੱਧਰ ਖੜ ਆ।
ਸਾਰੇ ਇੱਧਰ ਹੋ ਜਾਓ। ਹੈਰੀ ਨੀ ਜਾਣਾ, ਹੈਰੀ ਨੇ, ਹੈਰੀ ਨੇ ਜਾਣਾ।
ਮੈਂ
ਓ ਬੰਗੜਾ, ਓ ਬੰਗੜਾ, ਓ ਇੰਨੀ ਗਾਲੀ ਗਲੋਚ ਨਾ ਕਰ।
ਹੁਣ ਮੈਂ ਦੋ ਜਣੇ ਖੇਡਾਂਗੇ।
ਉਹ ਗਾਲ ਕੱਢ ਹੀ ਜਾਂਦਾ।
ਕੱਲਾ ਸੁੱਖੀ ਖੜਾ ਲਓ।
ਐ ਮਿੱਤਰੋ, ਬੌਕਚੂ ਲੱਗ ਗਿਆ TALWAN ਦਾ TALWAN ਨਾਲ।
ਏ ਬੀ ਦਾ।
TALWAN ਦਾ TALWAN ਨਾਲ।
TALWAN ਸੀ ਡੀ ਆ ਜੀ।
ਓ ਜੀ।
ਆਲਾ ਪੈਰ ਇੱਕ ਪੈਰ ਹੀ ਆ, ਦੋ ਲਾ ਲਾ ਪੈਰ। ਪੈਰ ਦੋ ਲਾ।
ਦਾ ਪੈਰ ਲੱਗਾ।
ਪੈਰ ਵੀ ਦੋ ਲਾਓ। ਚੌਥੇ ਨੰਬਰ ਤੇ, ਚੌਥੇ
ਟਾਈਮ ਹੀ ਆ ਗਿਆ।
ਹਲੇ ਅਸੀਂ ਅੰਦਰ ਗਏ ਨਹੀਂ, ਬਾਹਰ ਆ ਗਿਆ। ਹਲੇ ਅਸੀਂ ਅੰਦਰ ਗਏ ਨਹੀਂ, ਬਾਹਰ ਵੀ ਆ ਗਿਆ।
ਹੁਣ ਮੈਂ ਜਾਣਾ ਬਸ।
ਟੂਣਾ ਕਰਦਾ, ਟੂਣਾ ਟੂਣਾ।
ਬਾਹਰ ਆ।
ਓ ਨੰਦੂ ਕਿੱਥੋਂ ਆਇਆ? ਮਰ ਗਿਆ, ਮਰ ਗਿਆ, ਮਰ ਗਿਆ। ਓ ਨੰਦੂ ਕਿੱਥੋਂ ਆਇਆ? ਮੈਂ ਆਉਣਾ, ਮੈਂ ਕੋਈ ਨਹੀਂ, ਕੋਈ ਨਹੀਂ।
ਚਾ ਯਾਰ ਸੁੱਖੀ।
ਉਹ ਕੱਲਾ ਹੀ ਖੇਡਦਾ ਸ਼ੇਰ ਸੁੱਖੀ, ਕੱਲਾ ਹੀ। ਇਹ ਜੀਤਾ, ਚੱਲ ਬਾਹਰ। ਇਹ ਜੀਤਾ।
ਬਾਅਦ ਆਉਣਾ ਜੂਪੇ ਨੇ। ਜੂਪੇ ਦਾ ਬੜਾ ਲੰਨ ਲੈਨੇ
ਲਓ ਜੀ, ਇਹ ਟੀਮ ਆਪਣੀ ਹਾਰ ਗਈ, ਮਾੜੀ ਹੋਈ ਪਰ। ਪੈ ਗਿਆ ਰੌਲਾ, ਪੈ ਗਿਆ ਨੰਬਰ ਦਾ, ਪੁਆਇੰਟ ਦਾ ਰੌਲਾ, ਪੁਆਇੰਟ ਦਾ ਰੌਲਾ ਪੈ ਗਿਆ।
ਓਏ ਆ ਲੈ ਓਏ ਓਏ।
ਆ ਸਾਡੀ ਭੈਣ ਨੂੰ ਫੜ, ਫੜ ਇਹਨੂੰ, ਫੜ, ਫੜ ਇਹਨੂੰ, ਫੜ, ਫੜ, ਫੜ ਇਹਨੂੰ, ਫੜ, ਫੜ, ਫੜ ਇਹਨੂੰ, ਫੜ। ਆਉਣਾ ਇੱਧਰ, ਇੱਧਰ ਆਉਣਾ, ਇੱਧਰ ਆਉਣਾ।
ਆਹੋ ਸੁੱਖੀ ਜਾ ਬਾਹਰ।
ਲੈ ਕੇ ਭਾਈ ਇੱਥੇ ਬਾਹਰ ਗਿਆ ਤੇਰਾ।
ਓਏ ਗੱਲ ਸੁਣ ਓਏ। ਓ 2 ਮਿੰਟ, 2 ਮਿੰਟ।
ਕੋਈ ਬਾਲ ਨਹੀਂ ਇਹਨੇ ਚੱਕਿਆ ਜਾਂਦੇ।
ਓਏ ਆ ਗਿਆ ਨੰਦੂ, ਆ ਗਿਆ। ਜਿਹੜਾ ਬਾਲ ਡਿੱਗਣ ਲੱਗਾ ਉਹਨੇ ਬਾਹਰ ਜਾਣਾ। ਓਏ ਠੀਕ ਆ, ਉਹਨਾਂ ਨੂੰ ਬੰਗਾ।
ਟੁੱਟ ਗਿਆ ਕੋਈ, ਮੈਂ ਤੁਹਾਡੇ ਸਿਰ ਪਾਉਣਾ। ਨਹੀਂ ਟੁੱਟਦਾ, ਨਹੀਂ ਟੁੱਟਦਾ, ਬਾਹਰ ਕਢਾ ਦੇ ਇਹਨੂੰ।
ਕੀ ਗੱਲ?
ਇਹਦੀ ਬੌਂਡ ਲੈਣੀ ਅੱਜ।
ਓ ਮੈਨੂੰ ਤਾਂ ਜਾਣ ਦੇ ਬਾਹਰ। ਲਓ ਵੀ, ਮਾਹੌਲ ਪੂਰਾ ਬਣਿਆ ਹੋਇਆ ਆ।
250 ਬੰਦਾ।
ਚਿੜੀ ਬਦਲਾ ਲੈਣ ਨੂੰ ਖੜਾ ਆ ਬਾਹਰ।
ਬੋਰਾ ਪਿਆ ਰੇ, ਬੋਰਾ ਪਿਆ ਰੇ, ਬੋਰਾ।
ਬੋਰੇ ਨੂੰ ਹੱਥ ਨਾ ਲਾਈਂ, ਫੁੱਟ ਪਾਉਣੀ ਆ।
ਓ ਚਿੜੀ ਓਏ, ਆ ਲਫਾਫਾ ਚੱਕ, ਲਫਾਫਾ ਭਰੀਏ।
ਲਓ ਵੀ, ਕਹਿੰਦੇ 250 ਬੰਦਾ ਗਿੱਲਾ ਹੋ ਗਿਆ। ਦਿਖਾਈ ਮਾੜਾ ਵਿੱਚੋਂ।
ਪਾਣੀ ਪਾਇਆ ਇਹਦੇ ਨਾਲ, ਬੁੰਡ ਵਾਲੀ ਬਰਫ ਵੀ ਪਾਉਣੀ ਅੱਜ। ਇਹ ਵੀ ਵਿੱਚ ਪਾ ਕੇ ਪਜਾਮੇ।
ਉਹ ਸਾਲਿਓ, ਬਰਫ ਵੱਜੇ ਬੁੱਜੇ ਨਾ, ਐਵੇਂ ਸੱਟ
ਨਹੀਂ ਨਹੀਂ, ਪਾ ਕੇ ਮਿੱਟੀ ਪਾ ਕੇ। ਓਏ ਓਏ ਦੁੱਲੇ ਸਾਡਾ ਯਾਰ, ਇਹਨੂੰ ਬਾਹਰ ਕੱਢ।
ਜੋ ਤੇਰੀ ਭੈਣ ਦੀ ਲੜ ਬਾਹਰ ਕਰ, ਭੈਣ ਦੀ ਲੜ ਭੈਣ ਦੀ ਫੁੱਦੀ ਜਾਵੇ ਉਹ।
ਉਹਨੂੰ ਭਾਈ ਕੱਢ
ਲੈ। ਚੱਲ ਭੈਣ ਦੀ ਲੰਨ ਲੈਣੇ ਹੁਣ ਤਾਂ।
250, 250 ਬੰਦਾ।
ਭੈਣ ਦੀ ਫੁੱਦੀ ਜਾਵੇ। ਅੰਦਰ ਭੈਣ ਮਰੋਣਾ ਸ਼ੀਸ਼ਾ ਤੋੜਦਾ, ਬਾਅਦ ਤੁਸੀਂ ਰੌਲਾ ਪਾਉਣਾ ਆ। ਜਾਂ ਬਾਹਰ ਜਾਓ, ਭੈਣ ਦੀ ਫੁੱਦੀ ਤੋੜਨਾ ਹੁਣ ਤਾਂ।
ਬਾਹਰ ਕੱਢ ਇਹਨੂੰ ਯਾਰ, ਕਿਹੜਾ ਹੈ?
ਭੈਣ ਦੀ ਲੰਨ ਉਧਰ ਪਾਣੀ ਖੋ ਖੋ ਸਿੱਟੀ ਜਾਂਦਾ ਇੱਧਰ। ਬਸ ਆ ਕੁੰਡਾ ਖੋਲ ਇਹਨੂੰ, ਭੈਣ ਚੋਂ ਬਾਹਰ ਕੱਢ ਇਹਨੂੰ ਵੀ। ਓਏ ਮੁੰਡਿਆ, ਕੁੰਡਾ ਖੋਲੀਂ ਓਏ।
ਭਾਈ ਦਮ ਕੇ ਤੇ ਦਮ ਨਹੀਂ ਹੈਗਾ।
ਤੂੰ ਅੰਦਰ ਕੀ ਆ ਗਿਆ?
ਉਹ ਨਾ ਨਾ ਭਾਈ, ਤੈਨੂੰ ਗਾਲਾਂ ਪੈਣੀਆਂ, ਸਾਹ ਮਿੱਟੀ ਕੱਢ ਬਾਹਰ ਆ। ਉਹ ਆ ਜਾ ਓਏ। ਆਂਟੀ ਬਾਹਰ ਆਂਟੀ।
ਓਏ ਉਹ ਮੋਟਰਸਾਈਕਲ ਲੈ ਗਿਆ।
ਆ ਮਾਰਦਾ ਹੈ ਨਾ। ਉਹ ਲੜੋ ਨਾ ਬੁੱਧੀ।
ਹੁਣ ਮਾਰਦਾ ਉਹਨੇ ਮਾਰਿਆ ਹੁਣ ਆ ਬਚਾ ਕਰ ਆ ਜਾ। ਉਹ ਫੋਨ ਤੇ ਮਾਰ ਮਿੱਟੀ ਪਾ ਕਰੀ।
ਉਹ ਲੜੋ ਨਾ ਭੈਣ ਚੋਦੋ, ਲੜੋ
ਤੁਸੀਂ, ਲੜ ਪੈਣਾ। ਉਹਨੇ ਮੁੱਕਾ ਮਾਰਿਆ ਮੇਰੇ। ਗਲਾਸੀ ਨਹੀਂ ਮਾਰੀ ਮੇਰੇ ਮਾਰੇ।
ਓਏ ਬਸ।
ਓ ਲੜੋ ਨਾ, ਲੜੋ ਨਾ ਸਾਲਿਓ, ਓ ਲੜੋ। ਓਏ ਆ ਜਾ ਸਾਲਿਆ, ਓਏ ਆ ਜਾ ਭੈਣ ਚੋਦਾ ਸਾਲਿਆ।
ਉਹ ਲੜਦੇ ਨਾ। ਸਾਲਿਓ ਲੜੋ ਨਾ।
ਅੱਜ ਫਸਾ ਦੀ ਯਾਰ ਆ ਭੈਣ ਚੋਦ।